ਗੁਰਵਿੰਦਰ ਦਾ ਮਰਡਰ ਹੋਇਆ, ਰੁਪਿੰਦਰ ਉਸਦੀ ਵਾਈਫ ਨੇ ਆਪਣੇ ਪ੍ਰੇਮੀ ਹਰਕਮਲ ਨੂੰ ਘਰ ਦੇ ਅੰਦਰ ਹੀ ਸੱਦ ਲਿਆ ਸੀਗਾ।
ਰੁਪਿੰਦਰ ਸੌਂ ਗਿਆ ਉਸ ਟਾਈਮ ਦੇ ਉੱਤੇ, ਜਿਹੜਾ ਮਰਨ ਵਾਲਾ ਆਪਣਾ ਸੀਗਾ। ਸੌਣ ਤੋਂ ਬਾਅਦ ਕਿਤੇ ਇਹਨੇ ਆਪਣਾ ਬॉयਫ੍ਰੈਂਡ ਨੂੰ ਉੱਥੇ ਬੁਲਾਇਆ ਤੇ ਉਸ ਟਾਈਮ ਹੀ ਉਸੇ ਟਾਈਮ ਹੀ ਕਿ ਰੁਪਿੰਦਰ ਦੀ ਜਾਗ ਖੁੱਲ ਗਈ। ਜਦੋਂ ਜਾਗ ਖੁੱਲ ਗਈ ਤੇ ਉਹਨਾਂ ਨੇ ਕਨਫਰੰਟ ਕੀਤਾ ਇਹਨੂੰ ਵੀ ਇਹ ਕੌਣ ਹੈ ਬੰਦਾ ਜਿਹੜਾ ਘਰ ਵੜਿਆ ਹੋਇਆ। ਬਸ ਉੱਥੇ ਕਿ ਇਹਨਾਂ ਦੀ ਸਕਫਲ ਹੋਈ ਤੇ ਸਕਫਲ ਦੇ ਚੱਲਦੇ ਹੀ ਗੱਲ ਏਡੀ ਅੱਗੇ ਵੱਧ ਗਈ ਤੇ ਜਦੋਂ ਇਹਨਾਂ ਨੇ ਉਹਦਾ ਮਰਡਰ ਕਰ ਦਿੱਤਾ ਮੌਕੇ ਤੇ ਗਲਾ ਘੋਟ ਕੇ।
ਰੁਪਿੰਦਰ ਨੇ ਆਪਦੇ ਘਰ ਵਾਲੇ ਨੂੰ ਕੋਈ ਜ਼ਹਿਰ ਵੀ ਦਿੱਤਾ ਤਾਂ ਕਿ ਉਹਦੀ ਡੈਥ ਹੋ ਜਾਵੇ ਜਾਂ ਕੋਈ ਹੋਰ ਨਸ਼ੀਲੀਆਂ ਗੋਲੀਆਂ ਦਿੱਤੀਆਂ ਸੀਗੀਆਂ?
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Rupinder Kaur ਜਿਹਨੇ ਆਪਣੇ ਹਸਬੈਂਡ ਦਾ ਕਤਲ ਕਰਵਾਇਆ ਆਪਣੇ ਆਸ਼ਿਕ ਦੇ ਨਾਲ ਮਿਲ ਕੇ, ਇਹ ਕਤਲ ਕਿਸ ਤਰ੍ਹਾਂ ਕਰਾਇਆ ਗਿਆ, ਇਨਵੈਸਟੀਗੇਸ਼ਨ ਆਫੀਸਰ ਨੇ ਇੱਕ ਇੱਕ ਗੱਲ ਦੱਸੀ ਹੈ। ਪੁਲਿਸ ਨੇ, ਐਸਐਸਪੀ ਇਨਵੈਸਟੀਗੇਸ਼ਨ ਨੇ ਇਸ ਕੇਸ ਦੇ ਬਾਰੇ 'ਚ ਕੀ ਗੱਲਾਂ ਦੱਸੀਆਂ ਨੇ, ਕਿਸ ਤਰ੍ਹਾਂ ਇਹ ਕਤਲ ਕੀਤਾ ਗਿਆ, ਉਸ ਰਾਤ ਕੀ ਹੋਇਆ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਗੁਰਵਿੰਦਰ ਦਾ ਮਰਡਰ ਹੋਇਆ, ਰੁਪਿੰਦਰ ਉਸਦੀ ਵਾਈਫ ਨੇ ਆਪਣੇ ਪ੍ਰੇਮੀ ਹਰਕਮਲ ਨੂੰ ਘਰ ਦੇ ਅੰਦਰ ਹੀ ਸੱਦ ਲਿਆ ਸੀਗਾ।
ਰੁਪਿੰਦਰ ਸੌਂ ਗਿਆ ਉਸ ਟਾਈਮ ਦੇ ਉੱਤੇ, ਜਿਹੜਾ ਮਰਨ ਵਾਲਾ ਆਪਣਾ ਸੀਗਾ। ਸੌਣ ਤੋਂ ਬਾਅਦ ਕਿਤੇ ਇਹਨੇ ਆਪਣਾ ਬॉयਫ੍ਰੈਂਡ ਨੂੰ ਉੱਥੇ ਬੁਲਾਇਆ ਤੇ ਉਸ ਟਾਈਮ ਹੀ ਉਸੇ ਟਾਈਮ ਹੀ ਕਿ ਰੁਪਿੰਦਰ ਦੀ ਜਾਗ ਖੁੱਲ ਗਈ। ਜਦੋਂ ਜਾਗ ਖੁੱਲ ਗਈ ਤੇ ਉਹਨਾਂ ਨੇ ਕਨਫਰੰਟ ਕੀਤਾ ਇਹਨੂੰ ਵੀ ਇਹ ਕੌਣ ਹੈ ਬੰਦਾ ਜਿਹੜਾ ਘਰ ਵੜਿਆ ਹੋਇਆ। ਬਸ ਉੱਥੇ ਕਿ ਇਹਨਾਂ ਦੀ ਸਕਫਲ ਹੋਈ ਤੇ ਸਕਫਲ ਦੇ ਚੱਲਦੇ ਹੀ ਗੱਲ ਏਡੀ ਅੱਗੇ ਵੱਧ ਗਈ ਤੇ ਜਦੋਂ ਇਹਨਾਂ ਨੇ ਉਹਦਾ ਮਰਡਰ ਕਰ ਦਿੱਤਾ ਮੌਕੇ ਤੇ ਗਲਾ ਘੋਟ ਕੇ।
ਰੁਪਿੰਦਰ ਨੇ ਆਪਦੇ ਘਰ ਵਾਲੇ ਨੂੰ ਕੋਈ ਜ਼ਹਿਰ ਵੀ ਦਿੱਤਾ ਤਾਂ ਕਿ ਉਹਦੀ ਡੈਥ ਹੋ ਜਾਵੇ ਜਾਂ ਕੋਈ ਹੋਰ ਨਸ਼ੀਲੀਆਂ ਗੋਲੀਆਂ ਦਿੱਤੀਆਂ ਸੀਗੀਆਂ?
ਪੁੱਛਗਿੱਛ ਦੇ ਵਿੱਚ ਤਾਂ ਜ਼ਰੂਰ ਐਸੀ ਗੱਲ ਸਾਹਮਣੇ ਆ ਰਹੀ ਹੈ ਵੀ ਕੋਈ ਗੋਲੀਆਂ ਉਹਨੂੰ ਦਿੱਤੀਆਂ ਗਈਆਂ ਸੀਗੀਆਂ।
ਰੋਣ ਦਾ ਵੀ ਡਰਾਮਾ ਕੀਤਾ ਜਾ ਰਿਹਾ ਸੀਗਾ ਇਸ ਔਰਤ ਦੇ ਵੱਲੋਂ ਕਿ ਮਾਰਿਆ, ਆਪਦੇ ਹੱਥੀਂ ਮਾਰਿਆ, ਔਰ ਉਸ ਤੋਂ ਬਾਅਦ ਰੋਣ ਦਾ ਵੀ ਨਕਲੀ ਡਰਾਮਾ ਕੀਤਾ ਜਾ ਰਿਹਾ ਸੀਗਾ। ਐਕਟਿੰਗ ਚੰਗੀ ਕੀਤੀ ਹੈ ਬੀਬੀ ਨੇ ਕਹਿੰਦੇ।
That lady ਉਸੇ ਰਾਤ ਨੂੰ ਪੁਲਿਸ ਨੂੰ ਸ਼ੱਕ ਹੋ ਗਿਆ, ਸ਼ੱਕ ਹੀ ਯਕੀਨ ਹੋ ਗਿਆ ਵੀ ਇਹ ਲੇਡੀ ਉਹਦੀ ਵਾਈਫ ਹੀ ਇਸ ਮਸਲੇ 'ਚ ਇਨਵੋਲਵਡ ਹੈਗੀ ਹੈ, ਮਸਲਾ ਕੁਝ ਹੋਰ ਹੀ ਹੈ। ਸ਼ੋਅ ਇਹਨੂੰ ਕੀਤਾ ਗਿਆ ਸੀ ਲੁੱਟ ਦੀ ਵਾਰਦਾਤ ਹੈ ਵੀ ਬੰਦੇ ਘਰ ਦੇ ਵਿੱਚ ਪੈ ਗਏ, ਪਰ ਜਦੋਂ ਕਿ ਰਿਐਲਿਟੀ ਕੁਝ ਹੋਰ ਦੀ ਹੋ ਰਹੀ ਨਹੀਂ।
ਯਾਨੀ ਕਿ ਰੁਪਿੰਦਰ ਨੇ ਆਪਦੇ ਬॉयਫ੍ਰੈਂਡ ਨੂੰ ਘਰੇ ਰਾਤ ਨੂੰ ਮਿਲਣ ਵਾਸਤੇ ਬੁਲਾਇਆ ਹੋਇਆ ਸੀ ਵੀ ਮੇਰਾ ਘਰ ਵਾਲਾ ਜਦੋਂ ਸੌਂ ਜਾਊਗਾ ਉਦੋਂ ਆ ਜਿਓ ਤੁਸੀਂ ਘਰੇ ਮੁਲਾਕਾਤ।
ਤੁਸੀਂ ਇਸ ਹਿਸਾਬ ਨਾਲ ਕਹਿ ਲਓ, ਤੁਸੀਂ ਇਹਨੂੰ ਇਹ ਕਹਿ ਸਕਦੇ ਹੋ ਵੀ ਇੱਕ ਪ੍ਰੀ ਮੈਡੀਟੇਟਿਡ ਇਹਨਾਂ ਦਾ ਸੀਗਾ ਵੀ ਉਹਨੂੰ ਇਹਨਾਂ ਨੇ ਮਾਰਨਾ ਹੀ ਹੈ।
ਗੁਰਵਿੰਦਰ ਨਾ ਜਾਗਦਾ, ਤੁਹਾਨੂੰ ਲੱਗਦਾ ਕਿ ਮਰਡਰ ਉਹਦਾ ਨਹੀਂ ਹੋਣਾ ਸੀ ਜਾਂ ਫਿਰ ਵੀ ਇਹਨਾਂ ਨੇ ਸ਼ੋਰ ਕੀਤਾ ਹੀ ਹੋਇਆ ਸੀ ਕਿ ਮਰਡਰ ਕਰਨ ਵਾਸਤੇ ਬੁਲਾਇਆ ਸੀਗਾ ਉਹਨੂੰ?
It was a premeditated murder ਵੀ ਇਹਨਾਂ ਨੇ ਸੋਚਿਆ ਹੀ ਹੋਇਆ ਸੀਗਾ ਵੀ ਉਹਨੂੰ ਮਾਰਨਾ ਹੈਗਾ as of the preliminary investigation.
ਹੂੰ ਉਸ ਔਰਤ ਨੂੰ ਰਿਗਰੈਟ ਹੈਗਾ ਕਤਲ ਦਾ ਕਿ ਨਹੀਂ?
ਇਹ ਤੁਸੀਂ ਸੋਚ ਵੀ ਨਹੀਂ ਸਕਦੇ ਅੱਜ ਦੇ ਟਾਈਮ ਦੇ ਉੱਤੇ ਵੀ ਐਸਾ ਕੋਈ ਕਰੇਗਾ ਵੀ ਉਹਨੇ ਮੌਕੇ ਦੇ ਉੱਤੇ ਮਾਰ ਦਿੱਤਾ, ਸਟੋਰੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਰਿਗਰੈਟ ਹੈ ਨਹੀਂ ਹੈ ਤਾਂ ਉਹਦੇ ਬਾਰੇ ਤਾਂ ਮੈਂ ਹੁਣ ਕੁਝ ਬਹੁਤਾ ਕਮੈਂਟ ਨਹੀਂ ਕਰ ਸਕਦਾ।
ਰਿਗਰੈਟ ਹੋਵੇ ਵੀ ਉਹਦਾ ਕੀ ਫਰਕ ਪੈਂਦਾ?
ਫਰਕ ਨਹੀਂ ਪੈਂਦਾ ਜੀ, ਕਿਸੇ ਦਾ ਘਰ ਉੱਜੜ ਗਿਆ, ਜਿਹੜੀ ਚੀਜ਼ ਨਹੀਂ ਹੈ, ਮਤਲਬ ਇੱਕ ਐਸੀ ਹੈ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੀ ਇੱਕ ਚੀਜ਼ ਸਾਹਮਣੇ ਆਈ ਹੈ।
ਘਰ ਦੇ ਅੰਦਰ ਕਹਾਣੀ ਉਹਨੇ ਇਹ ਬਣਾ ਲਈ ਸੀ, ਕਹਿੰਦੇ ਸਮਾਨ ਵੀ ਪੂਰਾ ਖਿਲਾਰਤਾ ਘਰ ਦੇ ਅੰਦਰ, ਵੀ ਜਿੱਦਾਂ ਲੁੱਟਪਾਟ ਹੋਈ ਹੋਵੇ, ਘਰ ਦੇ ਅੰਦਰ ਲੁੱਟ ਖੋਹ ਦੀ ਘਟਨਾ ਹੋਈ ਹੋਵੇ, ਵੀ ਇਹ ਸਟੋਰੀ ਪੁਲਿਸ ਆਊਗੀ ਤਾਂ ਇਹੋ ਜਿਹੀ ਬਣਾ ਦਈਏ।
ਜਦੋਂ ਇਹਨਾਂ ਨੇ ਸਟੋਰੀ ਬਣਾਤੀ ਤੇ ਸਟੋਰੀ ਬਣਾ ਕੇ ਆਪਦੇ ਜੁਰਮ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਸੋ ਇਹ ਉਹੀ ਚੀਜ਼ ਹੈ ਜੀ, ਇਹ ਉਸੇ ਦਾ ਪਾਰਟ ਹੈਗਾ ਵੀ ਅਸੀਂ ਕਰ ਲਈ ਹੈ ਵੀ ਪੁਲਿਸ ਨੂੰ ਮਤਲਬ ਕਨਫਿਊਜ਼ ਕਰਦੀ ਹੈ ਕੀ ਹੋਇਆ ਕੀ ਨਹੀਂ ਹੋਇਆ, ਸਟੋਰੀ ਕੁਛ ਹੈ ਤਾਂ ਬਣਾ ਉਹਨੂੰ ਕੁਛ ਦਈਏ। ਤਾਂ ਉਹ ਥੋੜੀ ਜਿਹੀ ਸਖਤੀ ਵਾਲੀ ਪੁੱਛਗਿੱਛ ਮੌਕੇ ਦੇ ਉੱਤੇ ਕੀਤੀ ਗਈ ਤਾਂ ਫਿਰ ਲੇਡੀ ਕਿਤੇ ਨਾ ਕਿਤੇ ਵੇਵਰ ਆਫ ਕਰ ਗਈ, ਤਾਂ ਥੋੜਾ ਬਹੁਤਾ ਡਗਮਗਾ ਗਈ ਤੇ ਉਹਦੇ ਨਾਲ ਸਿਚੁਏਸ਼ਨ ਕਲੀਅਰ ਹੋਣੀ ਸ਼ੁਰੂ ਗਈ ਹੋ ਗਈ ਤੇ ਉਹ ਮੰਨ ਵੀ ਗਈ ਇਸ ਚੀਜ਼ ਉੱਥੇ ਮੌਕੇ ਦੇ ਵਿੱਚ।
ਹਰਕਮਲ ਤੋਂ ਤੁਸੀਂ ਪੁੱਛਗਿੱਛ ਕੀਤੀ ਹੈ ਤਾਂ ਉਹਨੇ ਕੀ ਮੰਨਿਆ, ਉਹ ਕੀ ਕਹਿ ਰਿਹਾ?
ਹਰਕਮਲ ਨੇ ਆਪਣੀ ਅਰੈਸਟ ਦੇ ਵਿੱਚ ਉਹਨੇ ਦੱਸਿਆ ਹੈਗਾ, ਉਹਨੇ ਇਹਨਾਂ ਸਾਰੇ ਚੀਜ਼ਾਂ ਦੀ ਤਾਇਦ ਕੀਤੀ ਹੈ ਵੀ ਉਹਦਾ ਰਿਲੇਸ਼ਨ ਸੀਗਾ ਜੀ ਇਹਦੇ ਨਾਲ, ਰੁਪਿੰਦਰ ਦੇ ਨਾਲ ਰਿਲੇਸ਼ਨ ਸੀਗਾ ਤੇ ਰਿਲੇਸ਼ਨ ਦੇ ਚੱਲਦੇ ਹੀ ਉਹਨੇ ਐਸੀ ਮਤਲਬ ਵੱਡੀ ਸਾਜ਼ਿਸ਼ ਰਚੀ ਤੇ ਇਹਨਾਂ ਨੇ ਮਰਡਰ ਕੀਤਾ ਹੈਗਾ।
ਇਹ ਮਿਲੇ ਕਿੱਦਾਂ ਸਰ? ਕਿਸੇ ਐਪ ਦੇ ਥਰੂ ਮਿਲੇ ਆ ਇਹ ਜਾਂ ਕੋਈ ਰਿਸ਼ਤੇਦਾਰੀ ਸੀ ਅੱਗੇ ਦੀ ਅੱਗੇ ਇਹਨਾਂ ਦੀ?
ਸਨੈਪਚੈਟ ਕਹਿੰਦੇ ਨੇ ਵੀ ਸਨੈਪਚੈਟ ਨੂੰ ਯੂਜ਼ ਕਰਕੇ ਮਿਲੇ ਸੀਗੇ। ਉਸ ਤੋਂ ਬਾਅਦ ਇਹਨਾਂ ਦਾ ਦੋਨਾਂ ਦੋਸ਼ੀਆਂ ਦਾ ਮੇਲ ਜੋਲ ਵੀ ਵੱਧ ਗਿਆ ਸੀਗਾ ਜੀ। ਕਈ ਵਾਰ ਇਹ ਮਿਲਦੇ ਜੁਲਦੇ ਰਹੇ ਨੇ ਉਸ ਤੋਂ ਬਾਅਦ, ਜਿਹਦੀ ਕਿ ਭਣਕ ਵੀ ਸ਼ਾਇਦ ਮਰਨ ਵਾਲੇ ਨੂੰ ਬਿਲਕੁਲ ਨਹੀਂ ਸੀਗੀ, ਗੁਰਵਿੰਦਰ ਨੂੰ।
ਇਹ ਵੀ ਦੱਸਦੇ ਕਿ ਘਰਦਿਆਂ ਨੇ ਕੋਈ ਕਮੀ ਵੀ ਨਹੀਂ ਰਹਿਣ ਦਿੱਤੀ, ਸਕਾਰਪੀਓ ਗੱਡੀ ਤੱਕ ਇਸ ਔਰਤ ਨੂੰ ਲੈ ਕੇ ਦਿੱਤੀ ਹੋਈ ਸੀਗੀ, ਉਸ ਦੇ ਬਾਵਜੂਦ ਵੀ ਇਹੋ ਜਿਹੀਆਂ ਹਰਕਤਾਂ ਹੋ ਜਾਂਦੀਆਂ ਨੇ।
ਹਾਂ ਬਿਲਕੁਲ, ਉਹਨਾਂ ਦੇ ਫਾਦਰ ਸਾਹਿਬ ਦਾ ਵੀ ਇਹੀ ਦੱਸਣਾ ਵੀ ਉਹਨਾਂ ਨੇ ਲੜਕੀ ਨੂੰ ਆਪਦੇ ਪੁੱਤਾਂ ਵਾਂਗ ਰੱਖਿਆ ਸੀਗਾ, ਉਹਨਾਂ ਨੇ ਮਤਲਬ ਇਹ ਸ਼ੋਅ ਹੀ ਨਹੀਂ ਕੀਤਾ ਸੀਗਾ ਜਾਂ ਵੀ ਇਹ ਨੂੰਹ ਹੈ ਉਹਨਾਂ ਦੇ ਘਰ ਦੀ।
ਉਹਨਾਂ ਦੇ ਪਰਿਵਾਰਕ ਮੈਂਬਰ ਇਹ ਵੀ ਦੱਸਦੇ, ਕਹਿੰਦੇ ਕਿ ਕੁੜੀ ਨੂੰ ਸਕਾਰਪੀਓ ਗੱਡੀ ਲੈ ਕੇ ਦਿੱਤੀ, ਮੁੰਡਾ ਸਾਡਾ ਆਪ ਜੌਬ ਜਾਂਦਾ ਸੀਗਾ ਤਾਂ ਬਾਈਕ ਤੇ ਜਾਂਦਾ ਸੀ।
ਬਹੁਤ ਹੀ ਲਾਡ ਪਿਆਰ ਦੇ ਨਾਲ ਉਹਨਾਂ ਨੇ ਇਸ ਲੜਕੀ ਨੂੰ ਰੱਖਿਆ ਸੀਗਾ, ਫਿਰ ਵੀ ਉਹਨੇ ਇਦਾਂ ਦਾ ਕਦਮ ਚੱਕਿਆ ਹੈਗਾ ਤੇ ਬਹੁਤ ਮਾੜੀ ਚੀਜ਼ ਹੈ।
ਹੂੰ ਕੱਲਾ ਕੱਲਾ ਮੁੰਡਾ ਸੀਗਾ, ਕੱਲਾ ਕੱਲਾ ਪੁੱਤ ਸੀ, ਉਹਨਾਂ ਦੇ ਤਾਂ ਕੁੱਲ ਦਾ ਨਾਸ਼ ਹੋ ਗਿਆ, ਕੋਈ ਕੋਈ ਅੱਗੇ ਬੱਚਾ ਵੀ ਨਹੀਂ ਸੀਗਾ, ਕੋਈ ਕੁਛ ਨਹੀਂ, ਪੇਰੈਂਟਸ ਦਾ ਬੁਰਾ ਹਾਲ ਹੈ। ਬੋਲਡ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਫਰੀਦਕੋਟ ਦੇ ਪਿੰਡ ਸੁਖਣਵਾਲਾ ਦੇ ਵਿੱਚ ਪਤਨੀ ਦੇ ਵੱਲੋਂ ਪਤੀ ਦਾ ਕਤਲ ਕੀਤਾ ਗਿਆ ਆਪਣੇ ਪ੍ਰੇਮੀ ਨਾਲ ਮਿਲ ਕੇ। ਬਹੁਤ ਹਾਈਲਾਈਟਡ ਕੇਸ ਹੈ ਔਰ ਇਸ ਨੂੰ ਲੈ ਕੇ ਪੁਲਿਸ ਕੀ ਕਰ ਰਹੀ ਹੈ, ਕਿਉਂਕਿ ਪਤਨੀ ਔਰ ਉਸਦੇ ਪ੍ਰੇਮੀ ਦੀ ਤਾਂ ਗ੍ਰਿਫਤਾਰੀ ਹੋ ਗਈ, ਇਹਦੇ ਵਿੱਚ ਕਲੂਜ਼ ਕੀ ਨੇ, ਇਹਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਇਆ, ਆਖਰਕਾਰ ਪਤੀ ਪਤਨੀ ਦੇ ਵਿੱਚ ਕੋਈ ਡਿਸਪਿਊਟ ਸੀਗਾ ਜਾਂ ਅਸਲ ਕਹਾਣੀ ਕੀ ਹੈ, ਕਿਉਂਕਿ ਹੁਣ ਪੋਸਟਮਾਰਟਮ ਰਿਪੋਰਟ ਵੀ ਆ ਗਈ ਹੈ ਔਰ ਜੋਗੇਸ਼ਵਰ ਸਿੰਘ ਗੁਰਾਇਆ ਸਾਹਿਬ ਸਾਡੇ ਨਾਲ ਨੇ ਜੋ ਕਿ ਐਸਪੀ ਇਨਵੈਸਟੀਗੇਸ਼ਨ ਨੇ ਫਰੀਦਕੋਟ, ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਬੋਲਡ ਪੰਜਾਬ ਟੀਵੀ।
Thank you ਜੀ।
ਜੋਗੇਸ਼ਵਰ ਜੀ, ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹੁੰਦਾ ਕਿ ਅਸਲ ਕਹਾਣੀ ਕੀ ਹੈ, ਕਿਉਂ ਘਰਵਾਲੀ ਨੇ ਆਪਦੇ ਘਰਵਾਲੇ ਦਾ ਮਰਡਰ ਕਰਵਾ ਦਿੱਤਾ ਆਪਦੇ ਪ੍ਰੇਮੀ ਦੇ ਨਾਲ ਮਿਲ ਕੇ, ਕਿਉਂ ਇਹ ਇਸ ਘਟਨਾ ਨੂੰ ਅੰਜਾਮ ਦਿੱਤਾ ਇਹਨਾਂ ਨੇ?
ਹਾਂ ਬੇਸਿਕਲੀ ਦੇਖੋ ਜੀ, ਇਹ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲਾ ਇੱਕ ਕੇਸ ਸਾਹਮਣੇ ਆਇਆ ਹੈਗਾ। ਕੋਈ ਇਦਾਂ ਦਾ ਕੇਸ ਹੈ ਤੁਸੀਂ ਸੋਚ ਨਹੀਂ ਸਕਦੇ।
ਹੂੰ
ਸੁੱਖਣਵਾਲਾ ਦੇ ਵਿੱਚ ਗੁਰਵਿੰਦਰ ਸਿੰਘ ਇੱਕ ਯੰਗ ਲੜਕਾ ਸੀਗਾ, ਉਹਦਾ ਵੈਡਿੰਗ ਹੋਈ ਸੀ ਕਰੀਬ ਦੋ ਸਾਲ ਪਹਿਲਾਂ rupinder kaur ਦੇ ਨਾਲ। ਵਿਆਹ ਤੋਂ ਬਾਅਦ ਸਭ ਕੁਝ ਠੀਕ ਚੱਲ ਰਿਹਾ ਸੀਗਾ, ਬਟ because ਜੋ ਇੱਕ ਸੁਸਾਇਟੀ 'ਚ ਗਲਤ ਪ੍ਰਥਾ ਕਿਤੇ ਚੱਲ ਗਈ, ਇੱਕ ਐਕਸਟਰਾ ਮੈਰਿਟਲ ਲੜਕੀ ਦਾ ਅਫੇਅਰ ਸ਼ੁਰੂ ਹੋ ਗਿਆ। ਹਰਕਮਲਪ੍ਰੀਤ ਸਿੰਘ ਸੀਗਾ, ਬੱਲੂਆਣੇ ਦਾ ਰਹਿਣ ਵਾਲਾ, ਤੇ ਬਸ ਉਸੇ ਅਫੇਅਰ ਦੇ ਨਾਲ ਮੱਦੇਨਜ਼ਰ ਉਹਦੇ ਚੱਲਦਿਆਂ ਹੀ ਇਹਨਾਂ ਨੇ ਰਲ ਕੇ ਉਹਦਾ ਹਸਬੈਂਡ ਜਿਹੜਾ ਸੀਗਾ ਉਹਦਾ ਮਰਡਰ ਕੀਤਾ ਗਿਆ ਹੈਗਾ ਇਹਨਾਂ ਤੋਂ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ।
ਕਿਸ ਤਰੀਕੇ ਨਾਲ ਗੁਰਵਿੰਦਰ ਦਾ ਮਰਡਰ ਹੋਇਆ? ਰੁਪਿੰਦਰ ਉਸਦੀ ਵਾਈਫ ਨੇ ਆਪਣੇ ਪ੍ਰੇਮੀ ਹਰਕਮਲ ਨੂੰ ਘਰ ਦੇ ਅੰਦਰ ਹੀ ਸੱਦ ਲਿਆ ਸੀਗਾ। ਇਹ ਵਾਰਦਾਤ ਨੂੰ ਅੰਜਾਮ ਕਿੱਦਾਂ ਦਿੱਤਾ ਇਹਨਾਂ ਨੇ? ਕਿਉਂਕਿ ਹੁਣ ਪੋਸਟਮਾਰਟਮ ਰਿਪੋਰਟ ਵੀ ਆ ਗਈ ਹੈ ਤੁਹਾਡੇ ਕੋਲ, ਕੀ ਕਹਿੰਦੀ ਹੈ ਰਿਪੋਰਟ?
ਬੇਸਿਕਲੀ ਇਹ ਅਠਾਈ ਉਨੱਤੀ ਦੀ ਦਰਮਿਆਨੀ ਰਾਤ ਦੀ ਗੱਲ ਹੈ ਜੀ। ਉਸ ਦਿਨ ਇੱਕ ਇਨਫੋਰਮੇਸ਼ਨ ਆਈ ਸੀ ਲੋਕਲ ਪੁਲਿਸ ਕੋਲ, ਫਰੀਦਕੋਟ ਪੁਲਿਸ ਕੋਲ, ਵੀ ਇੱਕ ਜਗ੍ਹਾ ਦੇ ਉੱਤੇ ਕੋਈ ਬੰਦੇ ਪੈ ਗਏ ਨੇ ਸੁੱਖਣ ਵਾਲਾ ਪਿੰਡ ਦੇ ਵਿੱਚ ਤੇ ਕਿਸੇ ਹਾਂ, ਇਨਫੋਰਮੇਸ਼ਨ ਪ੍ਰੀਲਿਮਿਨਰੀ ਇਹੀ ਸੀ, ਲੁੱਟ ਕਰਨ ਵਾਸਤੇ ਬੰਦੇ ਪੈ ਗਏ ਨੇ ਤੇ ਉਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਉਸ ਇਨਸੀਡੈਂਟ 'ਚ।
ਲੁੱਟ ਕਰਨ ਵਾਸਤੇ ਆ ਗਏ ਕੋਈ।
ਜਦੋਂ ਲੋਕਲ ਪੁਲਿਸ ਮੌਕੇ ਤੇ ਪਹੁੰਚੀ, ਉਹਦੀ ਪੜਤਾਲ ਕੀਤੀ ਗਈ, ਪ੍ਰੀਲਿਮਿਨਰੀ ਇਨਕੁਆਇਰੀ ਤੇ ਇਨਵੈਸਟੀਗੇਸ਼ਨ ਮੌਕੇ ਦੇ ਉੱਤੇ ਜਾ ਕੇ ਕੀਤੀ ਗਈ ਤੇ ਉਦੋਂ ਸਟੋਰੀ ਹੀ ਚੇਂਜ ਹੋ ਗਈ। ਉਸ ਟਾਈਮ ਦੇ ਉੱਤੇ ਨਿਕਲਣਾ ਸ਼ੁਰੂ ਹੋ ਗਿਆ ਵੀ ਜਿਹੜੀ ਲੇਡੀ ਹੈਗੀ ਹੈ ਮਰਨ ਵਾਲੇ ਦੀ ਵਾਈਫ rupinder kaur, ਉਹ ਇੱਕ ਅਹਿਮ ਕੜੀ ਦੀ ਜਗ੍ਹਾ ਸਾਹਮਣੇ ਆਈ ਪੁਲਿਸ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੇ ਉਹ ਉਹ ਸ਼ੱਕ ਦੇ ਘੇਰੇ ਦੇ ਵਿੱਚ ਆ ਗਈ, ਕਿਉਂਕਿ ਜਦੋਂ ਮੌਕੇ ਦੇ ਉੱਤੇ ਜਾ ਕੇ ਇਨਵੈਸਟੀਗੇਸ਼ਨ ਹੁੰਦੀ ਹੈ, ਬਿਆਨ ਲਿਖੇ ਜਾਂਦੇ, ਪੁੱਛਗਿੱਛ ਕੀਤੀ ਜਾਂਦੀ ਹੈ ਲੋਕਾਂ ਨੂੰ, ਤੁਸੀਂ ਆਂਢ ਗੁਆਂਢ ਨੂੰ, ਤੇ ਸਟੋਰੀਆਂ ਖੁੱਲ੍ਹਣੀਆਂ ਸ਼ੁਰੂ ਹੋ ਜਾਂਦੀਆਂ ਨੇ। That lady ਉਸੇ ਰਾਤ ਨੂੰ ਪੁਲਿਸ ਨੂੰ ਸ਼ੱਕ ਹੋ ਗਿਆ, ਸ਼ੱਕ ਹੀ ਯਕੀਨ ਹੋ ਗਿਆ ਵੀ ਇਹ ਲੇਡੀ ਉਹਦੀ ਵਾਈਫ ਹੀ ਇਸ ਮਸਲੇ 'ਚ ਇਨਵੋਲਵਡ ਹੈਗੀ ਹੈ ਤੇ ਮਸਲਾ ਕੁਝ ਹੋਰ ਹੀ ਹੈ। ਸ਼ੋਅ ਇਹਨੂੰ ਕੀਤਾ ਗਿਆ ਸੀ ਲੁੱਟ ਦੀ ਵਾਰਦਾਤ ਹੈ ਵੀ ਬੰਦੇ ਘਰ ਦੇ ਵਿੱਚ ਪੈ ਗਏ, ਪਰ ਜਦੋਂ ਕਿ ਰਿਐਲਿਟੀ ਕੁਝ ਹੋਰ ਦੀ ਹੋਰ ਹੀ ਨਿਕਲੀ।
ਤੁਹਾਨੂੰ ਕਿਵੇਂ ਸਰ ਡਾਊਟ ਹੋਇਆ, ਪੁਲਿਸ ਨੂੰ ਕਿਵੇਂ ਇਸ ਚੀਜ਼ ਤੇ ਡਾਊਟ ਹੋਇਆ ਕਿ ਘਰ ਵਾਲੀ ਨੇ ਹੀ, ਯਾਨੀ ਰੁਪਿੰਦਰ ਨੇ ਗੁਰਵਿੰਦਰ ਦਾ ਮਰਡਰ ਕੀਤਾ, ਉਹਦੇ ਵਿੱਚ ਸ਼ਾਮਲ ਹੋਊਗੀ ਇਹ?
ਐਕਚੁਅਲੀ ਦੇਖੋ, ਪੁਲਿਸ ਦਾ ਡੇਲੀ ਦਾ ਕ੍ਰਾਈਮ ਦੇ ਨਾਲ ਵਾਹ ਪੈਂਦਾ ਹੈਗਾ। ਪੁਲਿਸ ਦੇ ਇੰਟਰੋਗੇਸ਼ਨ ਟੈਕਨੀਕਸ ਜਾਂ ਇਨਵੈਸਟੀਗੇਸ਼ਨ ਮਾਈਂਡਸੈਟ ਹੀ ਇਦਾਂ ਦਾ ਹੁੰਦਾ, ਜਦੋਂ ਇਨਕੁਆਇਰੀ ਕਰਦੇ ਆ, ਮੌਕੇ ਦੇ ਉੱਤੇ ਜਾ ਕੇ ਪੁੱਛ ਪੜਤਾਲ ਸ਼ੁਰੂ ਹੁੰਦੀ ਹੈ ਤਾਂ ਕਈ ਚੀਜ਼ਾਂ ਕਲੀਅਰ ਹੋ ਜਾਂਦੀਆਂ ਨੇ।
ਹੂੰ
ਔਰ ਜਦੋਂ ਕਲੀਅਰ ਕਲੈਰਿਟੀ ਹੋਣੀ ਸ਼ੁਰੂ ਹੋਈ ਉਸ ਚੀਜ਼ ਦੇ ਉੱਤੇ, ਲੋਕਲ ਜਗ੍ਹਾ ਦੇ ਉੱਤੇ ਪੁੱਛਗਿੱਛ ਕਰਨੀ ਸ਼ੁਰੂ ਹੋਈ, ਬੰਦੇ ਪਹੁੰਚੇ ਆ ਨਹੀਂ ਪਹੁੰਚੇ ਆ, ਮੌਕੇ ਦੇ ਉੱਤੇ ਸਾਇੰਟੀਫਿਕ ਐਨਾਲਿਸਿਸ ਕਰਨਾ ਸ਼ੁਰੂ ਕੀਤਾ ਗਿਆ, ਸੀਸੀਟੀਵੀ ਟਾਈਪ ਚੈੱਕ ਕਰਨੇ ਸ਼ੁਰੂ ਕੀਤੇ ਗਏ, ਤਾਂ ਉਸ ਟਾਈਮ ਦੇ ਉੱਤੇ ਸਟੋਰੀ ਇਦਾਂ ਦੀ ਕੋਈ ਕੋਰੈਬੋਰੇਟ ਨਹੀਂ ਹੋਈ ਵੀ ਬੰਦੇ ਪੈ ਗਏ ਨੇ ਤੇ ਨਹੀਂ ਆ। ਤਾਂ ਫਿਰ ਜਦੋਂ ਡੂੰਘਾਈ ਦੇ ਨਾਲ ਜਾਂ ਕਹੋ ਥੋੜੀ ਜਿਹੀ ਸਖਤੀ ਵਾਲੀ ਪੁੱਛਗਿੱਛ ਮੌਕੇ ਦੇ ਉੱਤੇ ਕੀਤੀ ਗਈ ਤਾਂ ਫਿਰ ਲੇਡੀ ਕਿਤੇ ਨਾ ਕਿਤੇ ਵੇਵਰ ਆਫ ਕਰ ਗਈ, ਤਾਂ ਥੋੜਾ ਬਹੁਤਾ ਡਗਮਗਾ ਗਈ ਤੇ ਉਹਦੇ ਨਾਲ ਸਿਚੁਏਸ਼ਨ ਕਲੀਅਰ ਹੋਣੀ ਸ਼ੁਰੂ ਗਈ ਹੋ ਗਈ ਤੇ ਉਹ ਮੰਨ ਵੀ ਗਈ ਇਸ ਚੀਜ਼ ਨੂੰ ਉੱਥੇ ਮੌਕੇ ਦੇ ਵਿੱਚ।
ਔਰ ਘਰ ਦੇ ਅੰਦਰ ਕਹਾਣੀ ਉਹਨੇ ਇਹ ਬਣਾ ਲਈ ਸੀ, ਕਹਿੰਦੇ ਸਮਾਨ ਵੀ ਪੂਰਾ ਖਿਲਾਰਤਾ ਘਰ ਦੇ ਅੰਦਰ, ਵੀ ਜਿੱਦਾਂ ਲੁੱਟਪਾਟ ਹੋਈ ਹੋਵੇ, ਘਰ ਦੇ ਅੰਦਰ ਲੁੱਟ ਖੋਹ ਦੀ ਘਟਨਾ ਹੋਈ ਹੋਵੇ, ਵੀ ਇਹ ਸਟੋਰੀ ਪੁਲਿਸ ਆਊਗੀ ਤਾਂ ਇਹੋ ਜਿਹੀ ਬਣਾ ਦਈਏ।
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਸੀ ਕਿ ਵੀ ਪੁਲਿਸ ਨੂੰ ਭਟਕਾਇਆ ਜਾਵੇ ਇਸ ਚੀਜ਼ ਦੇ ਵਿੱਚ ਤੇ ਆਪਦੇ ਰੋਲ ਨੂੰ ਸਾਹਮਣੇ ਨਾ ਆਉਣ ਦਿੱਤਾ ਜਾਵੇ। ਬਟ because this we criminal ਨੇ ਕਿਤੇ ਨਾ ਕਿਤੇ ਗਲਤੀ ਤਾਂ ਕਰਨੀ ਹੁੰਦੀ ਹੈ ਕਰਕੇ, ਤਾਂ ਫਿਰ ਉਹ ਕ੍ਰਿਮੀਨਲ ਮਾਈਂਡ ਹੈਗਾ, ਜਦੋਂ ਬੰਦਾ ਇਦਾਂ ਦਾ ਕੋਈ ਐਕਸ਼ਨ ਕਰ ਦਿੰਦਾ ਹੈਗਾ ਤੇ ਇੱਕ ਸਾਈਕੋਲੋਜੀ ਵੀ, ਮੈਂਟਲ ਮਾਈਂਡਸੈਟ ਵੀ ਇਦਾਂ ਦਾ ਹੋਇਆ ਹੁੰਦਾ, ਬੰਦਾ ਹੜਬੜਾਹਟ ਦੇ ਵਿੱਚ ਆ ਜਾਂਦਾ ਤੇ ਉਹਦੇ ਵਿੱਚ ਹੀ ਬੰਦਾ ਗਲਤੀਆਂ ਕਰਦਾ ਹੈਗਾ।
ਰੁਪਿੰਦਰ ਨੇ ਆਪਦੇ ਘਰ ਵਾਲੇ ਨੂੰ ਕੋਈ ਜ਼ਹਿਰ ਵੀ ਦਿੱਤਾ ਤਾਂ ਕਿ ਉਹਦੀ ਡੈਥ ਹੋ ਜਾਵੇ, ਜਾਂ ਕੋਈ ਹੋਰ ਨਸ਼ੀਲੀਆਂ ਗੋਲੀਆਂ ਦਿੱਤੀਆਂ ਸੀਗੀਆਂ?
ਦੇਖੋ, ਪੁੱਛਗਿੱਛ ਦੇ ਵਿੱਚ ਤਾਂ ਜ਼ਰੂਰ ਐਸੀ ਗੱਲ ਸਾਹਮਣੇ ਆ ਰਹੀ ਹੈ ਵੀ ਕੋਈ ਗੋਲੀਆਂ ਉਹਨੂੰ ਦਿੱਤੀਆਂ ਗਈਆਂ ਸੀਗੀਆਂ, ਬਟ ਕਿਉਂਕਿ ਇਨਵੈਸਟੀਗੇਸ਼ਨ ਹੈਗੀ ਹੈ ਤੇ ਫੋਰੈਂਸਿਕ ਐਂਡ ਸਾਇੰਟੀਫਿਕ ਇਹਦੇ ਵਿੱਚ ਹੁੰਦਾ, ਉਹ ਰਿਪੋਰਟਸ ਜਿਹੜੀਆਂ ਹੈਗੀਆਂ ਨੇ ਫੋਰੈਂਸਿਕਸ ਦੀਆਂ ਇਹ ਭੇਜੀਆਂ ਗਈਆਂ ਨੇ, ਜਿਹੜਾ ਮਰਨ ਵਾਲੇ ਦੀ ਬਾਡੀ ਦਾ ਫੋਰੈਂਸਿਕਸ ਐਨਾਲਿਸਿਸ ਕਰਵਾਇਆ ਗਿਆ, ਉਹ ਰਿਪੋਰਟਾਂ ਕੁਝ ਆਣੀਆਂ ਬਾਕੀ ਨੇ ਤੇ ਵੀ ਉਹਨੇ ਜ਼ਹਿਰ ਉਹ ਦਿੱਤਾ ਸੀਗਾ, ਉਹਨੂੰ ਕੋਈ ਇੰਟੌਕਸੀਕੈਂਟ ਦਿੱਤਾ ਸੀ ਕਿ ਨਹੀਂ ਦਿੱਤਾ ਸੀਗਾ, ਉਹਦਾ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਐਗਜ਼ੈਕਟਲੀ ਕਲੀਅਰ ਹੋਏਗਾ।
ਗੁਰਵਿੰਦਰ ਦੇ ਮਰਡਰ ਤੋਂ ਬਾਅਦ ਰੁਪਿੰਦਰ ਤੋਂ ਤੁਸੀਂ ਪੁੱਛਗਿੱਛ ਕੀਤੀ ਹੋਊਗੀ ਉਹਦੀ ਘਰਵਾਲੀ ਤੋਂ, ਉਹਨੇ ਕੀ ਕੁਝ ਉਗਲਿਆ ਫਿਰ ਪੁਲਿਸ ਦੇ ਸਾਹਮਣੇ? ਕਿਉਂ ਮਰਡਰ ਕਿਉਂ ਕਰਵਾਇਆ ਉਹਨੇ ਆਪਦੇ ਘਰਵਾਲੇ ਦਾ?
ਸ਼ੀ ਟੋਲਡ, ਉਹਨੇ ਉਸ ਦਿਨ ਹੋਇਆ ਸੀਗਾ ਜੀ, ਉਹਨੇ ਹਰਕਮਲਪ੍ਰੀਤ ਸਿੰਘ ਜੀ, ਜਿਹਦੇ ਨਾਲ ਉਹਦਾ ਰਿਲੇਸ਼ਨ ਸੀਗਾ, ਐਕਸਟਰਾ ਮੈਰਿਟਲ ਅਫੇਅਰ ਸੀਗਾ, ਇਹਨੇ ਉਹਨੂੰ ਬੁਲਾਇਆ ਹੋਇਆ ਸੀਗਾ ਉਸ ਦਿਨ ਘਰ। ਇਹਨਾਂ ਨੇ ਰੁਪਿੰਦਰ ਨੂੰ, ਰੁਪਿੰਦਰ ਸੌਂ ਗਿਆ ਉਸ ਟਾਈਮ ਦੇ ਉੱਤੇ ਜਿਹੜਾ ਮਰਨ ਵਾਲਾ ਆਪਣਾ ਸੀਗਾ। ਸੌਣ ਤੋਂ ਬਾਅਦ ਕਿਤੇ ਇਹਨੇ ਆਪਣਾ ਬॉयਫ੍ਰੈਂਡ ਨੂੰ ਉੱਥੇ ਬੁਲਾਇਆ ਤੇ ਉਸ ਟਾਈਮ ਹੀ ਉਸੇ ਟਾਈਮ ਹੀ ਕਿ ਰੁਪਿੰਦਰ ਦੀ ਜਾਗ ਖੁੱਲ ਗਈ। ਜਦੋਂ ਜਾਗ ਖੁੱਲ ਗਈ ਤੇ ਉਹਨਾਂ ਨੇ ਕਨਫਰੰਟ ਕੀਤਾ ਇਹਨੂੰ ਵੀ ਇਹ ਕੌਣ ਹੈ ਬੰਦਾ ਜਿਹੜਾ ਘਰ ਵੜਿਆ ਹੋਇਆ। ਬਸ ਉੱਥੇ ਕਿ ਇਹਨਾਂ ਦੀ ਸਕਫਲ ਹੋਈ ਤੇ ਸਕਫਲ ਦੇ ਚੱਲਦੇ ਹੀ ਗੱਲ ਏਡੀ ਅੱਗੇ ਵੱਧ ਗਈ ਤੇ ਜਦੋਂ ਇਹਨਾਂ ਨੇ ਉਹਦਾ ਮਰਡਰ ਕਰ ਦਿੱਤਾ ਮੌਕੇ ਤੇ ਗਲਾ ਘੋਟ ਕੇ।
ਯਾਨੀ ਕਿ ਰੁਪਿੰਦਰ ਨੇ ਆਪਦੇ ਬॉयਫ੍ਰੈਂਡ ਨੂੰ ਘਰੇ ਰਾਤ ਨੂੰ ਮਿਲਣ ਵਾਸਤੇ ਬੁਲਾਇਆ ਹੋਇਆ ਸੀ ਵੀ ਮੇਰਾ ਘਰ ਵਾਲਾ ਜਦੋਂ ਸੌਂ ਜਾਊਗਾ ਉਦੋਂ ਆ ਜਿਓ ਤੁਸੀਂ ਘਰੇ ਮੁਲਾਕਾਤ ਲਈ।
ਤੁਸੀਂ ਇਸ ਹਿਸਾਬ ਨਾਲ ਕਹਿ ਲਓ, ਤੁਸੀਂ ਇਹਨੂੰ ਇਹ ਕਹਿ ਸਕਦੇ ਹੋ ਵੀ ਇੱਕ ਪ੍ਰੀ ਮੈਡੀਟੇਟਿਡ ਇਹਨਾਂ ਦਾ ਸੀਗਾ ਵੀ ਉਹਨੂੰ ਇਹਨਾਂ ਨੇ ਮਾਰਨਾ ਹੀ ਹੈ।
ਜੇ ਗੁਰਵਿੰਦਰ ਨਾ ਜਾਗਦਾ, ਤੁਹਾਨੂੰ ਲੱਗਦਾ ਕਿ ਮਰਡਰ ਉਹਦਾ ਨਹੀਂ ਹੋਣਾ ਸੀ, ਜਾਂ ਫਿਰ ਵੀ ਇਹਨਾਂ ਨੇ ਸ਼ੋਰ ਕੀਤਾ ਹੀ ਹੋਇਆ ਸੀ ਕਿ ਮਰਡਰ ਕਰਨ ਵਾਸਤੇ ਬੁਲਾਇਆ ਸੀਗਾ ਉਹਨੂੰ?
ਕੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤਾਂ ਲੱਗਦਾ ਵੀ it was a premeditated murder, ਵੀ ਇਹਨਾਂ ਨੇ ਸੋਚਿਆ ਹੀ ਹੋਇਆ ਸੀਗਾ ਵੀ ਉਹਨੂੰ ਮਾਰਨਾ ਹੈਗਾ, as of the preliminary investigation.
ਹੂੰ ਉਸ ਔਰਤ ਨੂੰ ਰਿਗਰੈਟ ਹੈਗਾ ਕਤਲ ਦਾ ਕਿ ਨਹੀਂ?
ਦੇਖੋ, ਜਿਹਨੇ ਐਡਾ ਵੱਡਾ ਕੋਈ ਤੁਸੀਂ ਸੋਚ ਵੀ ਨਹੀਂ ਸਕਦੇ ਅੱਜ ਦੇ ਟਾਈਮ ਦੇ ਉੱਤੇ ਵੀ ਐਸਾ ਕੋਈ ਕਰੇਗਾ ਵੀ ਉਹਨੇ ਮੌਕੇ ਦੇ ਉੱਤੇ ਮਾਰ ਦਿੱਤਾ, ਸਟੋਰੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਰਿਗਰੈਟ ਹੈ ਨਹੀਂ ਹੈ ਤਾਂ ਉਹਦੇ ਬਾਰੇ ਤਾਂ ਮੈਂ ਹੁਣ ਕੁਝ ਬਹੁਤਾ ਕਮੈਂਟ ਨਹੀਂ ਕਰ ਸਕਦਾ।
ਰਿਗਰੈਟ ਹੋਵੇ ਵੀ ਉਹਦਾ ਕੀ ਫਰਕ ਪੈਂਦਾ?
ਫਰਕ ਨਹੀਂ ਪੈਂਦਾ ਜੀ, ਕਿਸੇ ਦਾ ਘਰ ਉੱਜੜ ਗਿਆ, ਜਿਹੜੀ ਚੀਜ਼ ਨਹੀਂ ਹੈ, ਮਤਲਬ ਇੱਕ ਐਸੀ ਹੈ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੀ ਇੱਕ ਚੀਜ਼ ਸਾਹਮਣੇ ਆਈ ਹੈ।
ਨਹੀਂ ਕੋਈ ਸਰ ਇਹਨੇ ਕੋਈ ਐਗਜ਼ੈਕਟ ਕਹਾਣੀ ਦੱਸੀ ਵੀ ਕਿਉਂ ਮਾਰਿਆ ਕਿਉਂ ਇਹਨੇ ਆਪਦੇ ਘਰ ਵਾਲੇ ਨੂੰ? ਕਿਉਂਕਿ ਕੈਨੇਡਾ ਤੋਂ ਇਹ ਆਈ ਸੀਗੀ ਔਰ ਇਹਦਾ ਬॉयਫ੍ਰੈਂਡ ਦੱਸਿਆ ਜਾ ਰਿਹਾ ਉਹ ਵੀ ਪਹਿਲਾਂ ਕੈਨੇਡਾ ਤੋਂ ਦੱਸਦੇ ਡਿਪੋਰਟ ਹੋਇਆ ਸੀਗਾ। ਇਹਨਾਂ ਦੇ ਕਦੋਂ ਆਪਸ ਦੇ ਵਿੱਚ ਸੰਬੰਧ ਕਦੋਂ ਬਣਦੇ ਇਹਨਾਂ ਦੇ?
ਹਾਂ, basically Rupinder she was in Canada ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਲੈ ਕੇ ਬਾਈ ਤੇਈ ਤੱਕ ਇਹ ਕੈਨੇਡਾ ਰਹੀ ਹੈ। ਉਸ ਤੋਂ ਬਾਅਦ ਇੰਡੀਆ ਆ ਕੇ ਇਹਦੀ ਮੈਰਿਜ ਹੋਈ ਸੀਗੀ। ਮੈਰਿਜ ਹੋਣ ਤੋਂ ਬਾਅਦ ਦੁਬਾਰਾ ਫਿਰ ਇਹ ਆਲਮੋਸਟ ਇੱਕ ਸਾਲ ਕੈਨੇਡਾ ਲਗਾ ਕੇ ਆਈ ਹੈਗੀ ਹੈ। ਤੇ ਜਿਹੜਾ ਇਹਦਾ ਬॉयਫ੍ਰੈਂਡ ਸੀਗਾ ਹਰਕਮਲਪ੍ਰੀਤ ਸਿੰਘ, ਉਹ ਦੋ ਹਜ਼ਾਰ ਸਤਾਰਾਂ ਅਠਾਰਾਂ ਚੋਂ ਕੈਨੇਡਾ ਤੋਂ ਪਹਿਲਾਂ ਡਿਪੋਰਟ ਹੋ ਗਿਆ ਸੀਗਾ। ਉਸ ਤੋਂ ਬਾਅਦ ਉਹ ਕੈਨੇਡਾ ਨਹੀਂ ਗਿਆ ਤੇ ਦੋ ਹਜ਼ਾਰ ਪੱਚੀ ਦੇ ਜਨਵਰੀ ਫਰਵਰੀ ਦੇ ਵਿੱਚ ਇਹਨਾਂ ਦਾ ਇੱਕ ਦੂਜੇ ਦੇ ਨਾਲ ਆਪਣਾ ਸੰਪਰਕ ਬਣਿਆ। ਦੋਨੋਂ ਜਿਹੜੇ ਦੋਸ਼ੀ ਨੇ ਸਾਡੇ ਮਰਨ, ਇਹਨਾਂ ਦਾ ਇੱਕ ਰਿਲੇਸ਼ਨ ਬਣਿਆ। ਉਸ ਤੋਂ ਬਾਅਦ ਇਹਨਾਂ ਦੇ ਇੱਕ ਰਿਲੇਸ਼ਨਸ ਹੋ ਗਏ। ਐਜ਼ ਪਰ ਦਾ ਲੇਡੀ ਜਿਹੜੇ ਅਕਿਊਜ਼ਡ ਹੈਗੇ ਨੇ, ਸ਼ੀ ਸੇਜ਼ ਵੀ ਸਾਡੇ ਰਿਲੇਸ਼ਨ ਸਟ੍ਰੇਨਡ ਸੀਗੇ ਵੀ ਇਸ ਕਰਕੇ ਅਸੀਂ ਮਤਲਬ ਸਾਡੇ ਵਿੱਚ ਪ੍ਰੋਬਲਮਸ ਰਹਿ ਰਹੀਆਂ ਸੀਗੀਆਂ। ਬਟ ਇਹ ਕਹਾਣੀਆਂ ਹੁੰਦੀਆਂ ਨੇ ਜੀ ਕਈ ਵਾਰ ਤਾਂ, ਕਿਉਂਕਿ ਅਕਿਊਜ਼ਡ ਹੈ, ਅਕਿਊਜ਼ਡ ਨੇ ਆਪਦੀ ਦਲੀਲ ਸਫਾਈ ਕੋਈ ਨਾ ਕੋਈ ਦੇਣੀ ਹੁੰਦੀ ਹੈ, ਬਟ ਉਹ ਇਸ ਇਦਾਂ ਦੇ ਘਿਨੌਣੀ ਹਰਕਤ ਨੂੰ ਕੋਈ ਜਸਟੀਫਾਈ ਨਹੀਂ ਕਰ ਸਕਦਾ।
ਹੂੰ ਹੂੰ ਪਰ ਜਿਸ ਤਰੀਕੇ ਨਾਲ ਹਰਕਮਲ ਜੋ ਬॉयਫ੍ਰੈਂਡ ਸੀਗਾ ਉਹ ਵੀ ਘਰ ਦੇ ਅੰਦਰ ਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਸਾਰੀ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ। ਹਰਕਮਲ ਤੋਂ ਤੁਸੀਂ ਪੁੱਛਗਿੱਛ ਕੀਤੀ ਹੈ ਤਾਂ ਉਹਨੇ ਕੀ ਮੰਨਿਆ, ਉਹ ਕੀ ਕਹਿ ਰਿਹਾ?
ਹਰਕਮਲ ਬਿਲਕੁਲ ਮੰਨਦਾ ਜੀ ਉਸ ਨੂੰ, ਕਿਉਂਕਿ ਹਰਕਮਲ ਨੂੰ ਅਸੀਂ ਦੋ ਤਰੀਕ ਨੂੰ ਅਰੈਸਟ ਕੀਤਾ ਹੈ ਜੀ, ਮਤਲਬ ਕਾਫੀ ਮੁਸ਼ੱਕਤ ਹੋਈ ਹੈ ਸਾਨੂੰ ਉਹਨੂੰ ਅਰੈਸਟ ਕਰਨ ਵਾਸਤੇ। ਹਰਕਮਲ ਨੇ ਆਪਣੀ ਅਰੈਸਟ ਦੇ ਵਿੱਚ ਉਹਨੇ ਦੱਸਿਆ ਹੈਗਾ, ਉਹਨੇ ਇਹਨਾਂ ਸਾਰੇ ਚੀਜ਼ਾਂ ਦੀ ਤਾਇਦ ਕੀਤੀ ਹੈ ਵੀ ਉਹਦਾ ਰਿਲੇਸ਼ਨ ਸੀਗਾ ਜੀ ਇਹਦੇ ਨਾਲ, ਰੁਪਿੰਦਰ ਦੇ ਨਾਲ ਰਿਲੇਸ਼ਨ ਸੀਗਾ ਤੇ ਰਿਲੇਸ਼ਨ ਦੇ ਚੱਲਦੇ ਹੀ ਉਹਨੇ ਐਸੀ ਮਤਲਬ ਵੱਡੀ ਸਾਜ਼ਿਸ਼ ਰਚੀ ਤੇ ਇਹਨਾਂ ਨੇ ਮਰਡਰ ਕੀਤਾ ਹੈਗਾ।
ਇਹ ਮਿਲੇ ਕਿੱਦਾਂ ਸਰ? ਕਿਸੇ ਐਪ ਦੇ ਥਰੂ ਮਿਲੇ ਆ ਇਹ ਜਾਂ ਕੋਈ ਰਿਸ਼ਤੇਦਾਰੀ ਸੀ ਅੱਗੇ ਦੀ ਅੱਗੇ ਇਹਨਾਂ ਦੀ, ਰੁਪਿੰਦਰ ਦੀ ਔਰ ਹਰਕਮਲ ਦੀ, ਜਾਂ ਗੁਰਵਿੰਦਰ ਜੀ ਦਾ ਮਰਡਰ ਹੋ ਗਿਆ ਇਹਨਾਂ ਦੀ ਆਪਸ ਦੇ ਵਿੱਚ?
ਨਹੀਂ, ਇਹਦੀ ਹਰਕਮਲ ਦੀ ਇਹਨਾਂ ਨਾਲ ਰਿਸ਼ਤੇਦਾਰੀ ਤਾਂ ਕੋਈ ਨਹੀਂ ਸੀਗੀ ਵੀ ਪ੍ਰੀਲਿਮਿਨਰੀ ਤੌਰ ਦੇ ਉੱਤੇ ਵੈਸੇ ਆਨਲਾਈਨ ਇਹਨਾਂ ਦੀ ਹੋਈ ਸੀਗੀ। ਸਨੈਪਚੈਟ ਕਹਿੰਦੇ ਨੇ ਵੀ ਸਨੈਪਚੈਟ ਨੂੰ ਯੂਜ਼ ਕਰਕੇ ਮਿਲੇ ਸੀਗੇ। ਉਸ ਤੋਂ ਬਾਅਦ ਇਹਨਾਂ ਦਾ ਦੋਨਾਂ ਦੋਸ਼ੀਆਂ ਦਾ ਮੇਲ ਜੋਲ ਵੀ ਵੱਧ ਗਿਆ ਸੀਗਾ ਜੀ। ਕਈ ਵਾਰ ਇਹ ਮਿਲਦੇ ਜੁਲਦੇ ਰਹੇ ਨੇ ਉਸ ਤੋਂ ਬਾਅਦ, ਜਿਹਦੀ ਕਿ ਭਣਕ ਵੀ ਸ਼ਾਇਦ ਮਰਨ ਵਾਲੇ ਨੂੰ ਬਿਲਕੁਲ ਨਹੀਂ ਸੀਗੀ, ਗੁਰਵਿੰਦਰ ਨੂੰ।
ਜੀ ਤੇ ਆਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ rupinder kaur Canada ਗਈ, ਕੈਨੇਡਾ 'ਚੋਂ ਡਿਪੋਰਟ ਹੋਈ ਤੇ ਕੈਨੇਡਾ ਦਾ ਹੀ ਇੱਕ ਮੁੰਡਾ ਸੀ ਜਿਹਦੇ ਨਾਲ ਉਹਦਾ ਤਾਲੁਕ ਬਣਿਆ। ਇਹਨਾਂ ਦੋਵਾਂ ਨੇ ਪਲੈਨਿੰਗ ਕੀਤੀ ਤੇ rupinder kaur ਨੇ ਆਪਣੇ ਘਰ ਵਾਲੇ ਦਾ ਮਰਡਰ ਕਰਵਾ ਦਿੱਤਾ। ਆਪਣੇ ਆਸ਼ਿਕ ਨੂੰ ਘਰ ਬੁਲਾਇਆ, ਉਹਦਾ ਮਰਡਰ ਕਰਵਾਇਆ ਤੇ ਇਸ ਤਰ੍ਹਾਂ ਜ਼ਾਹਿਰ ਕੀਤਾ ਕਿ ਜਿਵੇਂ ਲੁੱਟ ਖੋਹ ਦੀ ਘਟਨਾ ਹੋਈ ਹੈ ਤੇ ਉਸ ਘਟਨਾ ਦੇ ਦੌਰਾਨ ਇਹਦੇ ਪਤੀ ਦਾ ਮਰਡਰ ਹੋਇਆ। ਲੇਕਿਨ ਜਦੋਂ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਤੇ rupinder kaur ਤੇ ਥੋੜ੍ਹੀ ਜਿਹੀ ਸਖਤੀ ਕੀਤੀ ਤੇ ਇਹ ਬੀਬੀ ਫਰ ਫਰ ਬੋਲੀ ਕਿ ਅਸੀਂ ਇਹ ਪਲੈਨਿੰਗ ਕੀਤੀ ਸੀ ਤੇ ਉਹਨੇ ਕੋਈ ਜ਼ਹਿਰੀਲੀ ਚੀਜ਼ ਵੀ ਦਿੱਤੀ ਸੀ ਆਪਣੇ ਘਰ ਵਾਲੇ ਨੂੰ, ਲੇਕਿਨ ਉਹਨੇ ਕੰਮ ਨਹੀਂ ਕੀਤਾ। ਜਦੋਂ ਉਹਦਾ ਬੁਆਏਫਰੈਂਡ ਤੇ ਉਹਦੇ ਦੋਸਤ ਆਏ ਤੇ ਉਹ ਉਹਦੀ ਅੱਖ ਖੁੱਲ੍ਹ ਗਈ, ਲੇਕਿਨ ਇਹਨਾਂ ਨੇ ਬੜੀ ਬੇਰਹਿਮੀ ਨਾਲ ਉਹਨੂੰ ਕਤਲ ਕਰ ਦਿੱਤਾ। ਪੰਜਾਬ ਦੇ ਲੋਕ ਇਸ ਟਾਈਮ ਬਹੁਤ ਜ਼ਿਆਦਾ ਸਦਮੇ 'ਚ ਨੇ ਤੇ ਇਹ ਨਿਊਜ਼ ਜਿਹੜੀ ਆ ਟੌਪ ਟ੍ਰੈਂਡ 'ਤੇ ਬਣ ਗਈ ਆ ਤੇ ਇਹ ਹਰ ਉਸ ਲੜਕੇ ਵਾਸਤੇ, ਲੜਕੀ ਵਾਸਤੇ ਮੈਸੇਜ ਹੈ ਜਿਹੜੇ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਮੁਲੱਵਸ ਹੁੰਦੇ ਨੇ। ਪੰਜਾਬ ਜਿਹੜਾ ਕਹਾਣੀਆਂ ਦੇ ਵਿੱਚ ਸੁਣਿਆ ਸੀ, ਉਹ ਪੰਜਾਬ ਇਸ ਤਰ੍ਹਾਂ ਦਾ ਨਹੀਂ ਸੀ। ਉਸ ਪੰਜਾਬ 'ਚ ਪਿਆਰ ਕਰਨ ਵਾਲੇ ਲੋਕ ਸਨ, ਉਹ ਪੰਜਾਬ ਫੈਮਿਲੀ ਸਿਸਟਮ ਨੂੰ ਸਪੋਰਟ ਕਰਦਾ ਸੀ। ਲੇਕਿਨ ਇਸ ਲੜਕੀ ਨੇ ਜੋ ਕੰਮ ਕੀਤਾ, ਇਹਦੀ ਹਰ ਇੱਕ ਡਿਮਾਂਡ ਪੂਰੀ ਕੀਤੀ ਗਈ, ਸਕੋਰਪੀਓ ਗੱਡੀ ਲੈ ਕੇ ਦਿੱਤੀ ਗਈ, ਇਹ ਵੀਡੀਓਜ਼ ਬਣਾਉਂਦੀ ਸੀ, ਇਹਨੂੰ ਬੁਟੀਕ ਖੋਲ੍ਹ ਕੇ ਦਿੱਤੀ ਗਈ, ਲੇਕਿਨ ਇਹਨੇ ਇਸ ਤਰ੍ਹਾਂ ਦਾ ਘਟੀਆ ਹਰਕਤ ਕੀਤੀ ਤੇ ਸਾਰੀ ਜ਼ਿੰਦਗੀ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਕੱਟੇਗੀ। ਤੇ ਪੁਲਿਸ ਨੇ ਬੜਾ ਹੀ ਚੰਗਾ ਕੰਮ ਕੀਤਾ। ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸਾਰੀ ਜ਼ਿੰਦਗੀ ਜੇਲ੍ਹ ਦੇ ਪਿੱਛੇ ਟੰਗਣਾ ਰਹਿਣਾ ਚਾਹੀਦਾ ਜਾਂ ਉਹਨਾਂ ਨੂੰ ਫਾਹੇ ਲਾਉਣਾ ਚਾਹੀਦਾ। ਤੁਸੀਂ ਕੀ ਸੋਚਦੇ ਹੋ, ਇਸ ਤਰ੍ਹਾਂ ਦਾ ਵਾਕਿਏ ਕਿਉਂ ਪੰਜਾਬ 'ਚ ਆਏ ਰੋਜ਼ ਹੁੰਦੇ ਨੇ? ਕੀ ਮਸਲਾ ਹੈ ਕਿ ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਨੇ ਆਏ ਰੋਜ਼ ਹੁੰਦੀਆਂ ਨੇ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।